ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਸਿੱਖ ਨੇ ਦੁੱਖ ਵਿੱਚ ਵੀ ਬਾਣੀ ਦੇ ਨਾਲ ਰਹਿਣਾ ਹੈ, ਸਿੱਖ ਨੇ ਦੁੱਖ ਵਿੱਚ ਵੀ ਨਿਤਨੇਮ ਕਰਨਾ ਹੈ। ਪਾਤਸ਼ਾਹ ਨੇ ਕਿਹਾ, ਦਇਆ ਸਿੰਘ, ਜੇ ਅੱਜ ਮੈਂ ਸਰਸਾ ਨਦੀ ਦੇ ਕੰਢੇ ਨਿਤਨੇਮ ਨਾ ਕਰਦਾ, ਕੱਲ੍ਹ ਨੂੰ ਸਿੱਖਾਂ ਨੇ ਸੁੱਖ ਵਿੱਚ ਵੀ ਜਪਜੀ ਪੜ੍ਹਨਾ ਛੱਡ ਦੇਣਾ ਸੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਹੁਕਮ ਕੀਤਾ, ਸਰਸਾ ਪਾਰ ਕਰ ਜਾਓ। ਇੱਕ ਨੁਕਤਾ ਮੈਂ ਤੁਹਾਡੇ ਸਮਕਸ਼ ਬੇਨਤੀ ਕਰਾਂ, ਸਾਧ ਸੰਗਤ, ਸਭ ਤੋਂ ਜ਼ਰੂਰੀ ਆਪਣੇ ਘਰ ਵਿੱਚ ਬਾਣੀ ਪੜ੍ਹਨੀ ਸ਼ੁਰੂ ਕਰੋ। ਬਾਣੀ ਤੋਂ ਬਗੈਰ ਕੋਈ ਗੁਜ਼ਾਰਾ ਨਹੀਂ। ਕੋਈ ਬੰਦਾ ਕਹੇ ਨਾ, ਨਹੀਂ ਜੀ ਬਾਹਰੋਂ ਐ ਹੋਣਾ ਚਾਹੀਦਾ ਹੈ, ਬਾਹਰੋਂ ਐ ਨਹੀਂ, ਬਾਣੀ ਤੋਂ ਬਗੈਰ ਤਾਕਤ ਮਿਲਣੀ ਨਹੀਂ, ਜੋ ਮਰਜ਼ੀ ਕਰ ਲਿਓ। ਸਭ ਤੋਂ ਪਹਿਲਾਂ ਸਿੱਖ ਕੋਲ ਬਾਣੀ ਦੀ ਤਾਕਤ ਹੈ। ਜਿਹਦੇ ਕੋਲ ਬਾਣੀ ਹੈ, ਉਹਦੇ ਘਰ ਵਿੱਚ ਬਾਣਾ ਹੈ। ਜਿੱਥੇ ਅੰਮ੍ਰਿਤ ਵੇਲਾ ਹੈ, ਉੱਥੇ ਅੰਮ੍ਰਿਤਧਾਰੀ ਹੈ। ਜਿੱਥੇ ਬਾਣੀ, ਉੱਥੇ ਬਾਣਾ ਰਹੇਗਾ। ਔਰ ਜਿੱਥੇ ਗੁਰੂ ਦਾ ਬਾਣਾ, ਸਮਝੋ ਦਸਵੇਂ ਪਾਤਸ਼ਾਹ ਦੀ ਮਿਹਰ ਤੁਹਾਡੇ ਘਰ ਤੇ। ਇੱਕ ਪਰਿਵਾਰ ਦੇ ਅਸੀਂ ਗਏ, ਮੇਰਾ ਸੁਭਾਅ ਹੁੰਦਾ ਮੈਂ ਬੱਚਿਆਂ ਨੂੰ ਪੁੱਛਣਾ, ਬੇਟੇ ਬਾਣੀ ਪੜ੍ਹਦੇ ਹੋ ਤੁਸੀਂ? ਤਾਂ ਜਦੋਂ ਉਸ ਘਰ ਵਿੱਚ ਗਏ, ਉਹਨਾਂ ਦਾ ਬੱਚਾ ਨਾ ਚੌਥੀ ਕਲਾਸ 'ਚ ਪੜ੍ਹਦਾ ਹੈ, ਉਹਨਾਂ ਚੰਗੇ ਸਕੂਲ ਲਾਇਆ, ਗੁਰਸਿੱਖ ਹੈ। ਮੈਂ ਉਹਨੂੰ ਕਿਹਾ, ਬੇਟੇ ਜਪਜੀ ਸਾਹਿਬ ਪੜ੍ਹ ਕੇ ਜਾਂਦੇ ਸਕੂਲੇ? ਤਾਂ ਚੌਥੀ ਕਲਾਸ ਵਾਲਾ ਬੱਚਾ ਬੋਲਿਆ, ਕਹਿੰਦਾ, ਹਾਂ ਬਾਬਾ ਜੀ, ਮੈਂ ਰੋਜ਼ ਜਪਜੀ ਸਾਹਿਬ ਪੜ੍ਹਨਾ। ਮੈਨੂੰ ਬੜੀ ਖੁਸ਼ੀ ਹੋਈ। ਆਪਣੇ ਬੱਚਿਆਂ ਨੂੰ ਸਕੂਲ ਘੱਲਣ ਤੋਂ ਪਹਿਲਾਂ ਤੁਸੀਂ ਜਪਜੀ ਸਾਹਿਬ ਪੜ੍ਹਾ ਕੇ ਤੋਰਦੇ ਹੋ। ਜਿਸ ਘਰ ਵਿੱਚ ਜਪਜੀ ਸਾਹਿਬ ਹੋ ਰਿਹਾ ਹੈ, ਸਮਝੋ ਗੁਰੂ ਨਾਨਕ ਦਾ ਵਾਸਾ ਹੈ ਤੁਹਾਡੇ ਘਰ ਵਿੱਚ। ਜਿੱਥੇ ਜਪਜੀ ਸਾਹਿਬ ਨਹੀਂ ਹੁੰਦਾ, ਉੱਥੇ ਗੁਰੂ ਦੇ ਕੋਈ ਚਰਨ ਨਹੀਂ ਪੈ ਰਹੇ। ਉਹ ਬੱਚੇ ਨੇ, ਚੌਥੀ ਕਲਾਸ ਦਾ ਬੱਚਾ ਬੋਲਿਆ, ਕਹਿੰਦਾ, ਬਾਬਾ ਜੀ, ਰੋਜ਼ ਜਪਜੀ ਸਾਹਿਬ ਮੈਂ ਪੜ੍ਹ ਕੇ ਜਾਂਦਾ ਸਕੂਲੇ। ਬੱਚੇ ਸੱਚ ਬੋਲ ਦਿੰਦੇ ਨੇ। ਤੇ ਨਾਲ ਉਹਨੇ ਇੱਕ ਗੱਲ ਹੋਰ ਕਹੀ, ਕਹਿੰਦਾ, ਅੰਕਲ ਜੀ, ਬਾਬਾ ਜੀ, ਮੇਰਾ ਨਾ ਪਰਸੋਂ ਜਪਜੀ ਸਾਹਿਬ ਦਾ ਪਾਠ ਰਹਿ ਗਿਆ, ਮੈਂ ਸਕੂਲ ਜਾਣ ਨੂੰ ਲੇਟ ਹੋ ਗਿਆ ਤੇ ਬਾਬਾ ਜੀ ਪਰਸੋਂ ਜਪਜੀ ਸਾਹਿਬ ਮੈਂ ਕੀਤਾ ਨਹੀਂ। ਮੈਂ ਉਹਨੂੰ ਕਿਹਾ, ਬੇਟਾ ਫੇਰ? ਕਹਿੰਦਾ, ਕੱਲ੍ਹ ਫਿਰ ਜਦੋਂ ਮੈਂ ਜਪਜੀ ਸਾਹਿਬ ਕੀਤਾ ਬਾਬਾ ਜੀ, ਮੈਂ ਪਰਸੋਂ ਵਾਲਾ ਜਪਜੀ ਸਾਹਿਬ ਵੀ ਕੱਲ੍ਹ ਨਾਲ ਕਰ ਲਿਆ। ਤੇ ਕਹਿੰਦਾ, ਜਦੋਂ ਮੈਂ ਪਰਸੋਂ ਵਾਲਾ ਜਪਜੀ ਸਾਹਿਬ ਕੀਤਾ ਨਾ ਬਾਬਾ ਜੀ, ਫਿਰ ਮੈਨੂੰ ਜਪਜੀ ਸਾਹਿਬ ਪੜ੍ਹਦਿਆਂ ਪੜ੍ਹਦਿਆਂ ਚੇਤੇ ਆਇਆ, ਜਿੱਦਣ ਮੰਮਾ ਪਾਪਾ ਨਾਲ ਅਸੀਂ ਇੱਕ ਦਿਨ ਵਿਆਹ ਗਏ ਸੀ, ਮੇਰਾ ਉੱਦਣ ਵੀ ਜਪਜੀ ਸਾਹਿਬ ਰਹਿ ਗਿਆ ਸੀ। ਕਹਿੰਦਾ, ਬਾਬਾ ਜੀ, ਫਿਰ ਮੈਂ ਤਿੰਨ ਜਪਜੀ ਸਾਹਿਬ ਕੀਤੇ। ਸਾਧ ਸੰਗਤ, ਉਹ ਬੱਚੇ ਦੀ ਗੱਲ ਸੁਣ ਕੇ ਮੇਰਾ ਮਨ ਭਰ ਗਿਆ। ਉਹ ਮਨਾ, ਗੁਰੂ ਦੀ ਕਿੰਨੀ ਕਿਰਪਾ ਬਖਸ਼ਿਸ਼ ਹੈ, ਇਹਨੂੰ ਪਿਛਲੇ ਭੁੱਲੇ ਹੋਏ ਦੋ ਜਪਜੀ ਸਾਹਿਬ ਵੀ ਯਾਦ ਆ ਗਏ। ਸਿੱਖਾ, ਕਦੇ ਆਪਣੇ ਮਨ 'ਚ ਝਾਤ ਮਾਰੋ, ਤੇਰੇ ਕਿੰਨੇ ਜਪਜੀ ਸਾਹਿਬ ਰਹਿ ਗਏ? ਕਿੰਨੀ ਜ਼ਿੰਦਗੀ ਦੇ ਸਾਲ ਕਦੇ ਚੇਤੇ ਕਰੋ। ਕਈ ਵਾਰ ਸਾਨੂੰ ਭੁੱਲ ਹੀ ਜਾਂਦੇ ਵੀ ਅਸੀਂ ਕੀਤਾ ਨਹੀਂ ਜਪਜੀ, ਸਾਡੇ ਕਿੰਨੇ ਜਪਜੀ ਸਾਹਿਬ ਰਹਿ ਗਏ। ਜਿੱਦਣ ਸਿੱਖ ਨੂੰ ਇਹ ਚੀਜ਼ ਯਾਦ ਆਉਣ ਲੱਗ ਜਾਏ ਕਿ ਅੱਜ ਮੇਰਾ ਜਪਜੀ ਸਾਹਿਬ ਰਹਿ ਗਿਆ ਹੈ, ਸਮਝੋ ਗੁਰੂ ਤੁਹਾਨੂੰ ਪਿਆਰ ਕਰਨ ਲੱਗ ਪਿਆ। ਇੱਕ ਚੀਜ਼ ਚਿੱਤ ਵਿੱਚ ਯਾਦ ਰੱਖਿਓ, ਸਿਆਣੇ ਕਹਿੰਦੇ ਨੇ ਯਾਦ ਉਹਦੀ ਆਉਂਦੀ ਹੈ ਜਿਹੜਾ ਯਾਦ ਕਰੇ।
ਯਾਦ ਉਹਦੀ ਆਉਂਦੀ ਹੈ ਜਿਹੜਾ ਸਾਹਮਣਿਓਂ ਵੀ ਯਾਦ ਕਰੇ। ਤੇ ਜੇ ਤੁਹਾਨੂੰ ਯਾਦ ਆ ਜਾਏ ਅੱਜ ਮੇਰਾ ਜਪਜੀ ਸਾਹਿਬ ਰਹਿ ਗਿਆ ਹੈ, ਸਮਝੋ ਗੁਰੂ ਤੁਹਾਨੂੰ ਯਾਦ ਕਰ ਰਿਹਾ ਹੈ। ਉਹ ਸਿੱਖਾ, ਜਿੱਦਣ ਤੈਨੂੰ ਯਾਦ ਆਉਣ ਲੱਗ ਜਾਏ ਮੇਰਾ ਜਪਜੀ ਸਾਹਿਬ ਰਹਿ ਗਿਆ ਹੈ, ਸਮਝ ਤੈਨੂੰ ਗੁਰੂ ਪਿਆਰ ਕਰਨ ਲੱਗ ਪਿਆ। ਇਹੀਓ ਗੱਲ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇੱਕ ਸ਼ਬਦ ਵਿੱਚ ਕਹੀ ਹੈ, ਸਿੱਖਾ ਗੁਰੂ ਅੱਗੇ ਅਰਦਾਸ ਕਰੀਂ। ਪਾਤਸ਼ਾਹ ਕਿਹੜੀ ਅਰਦਾਸ ਕਰਨੀ ਹੈ? ਕਹਿੰਦੇ ਇੱਕ ਅਰਦਾਸ ਕਰੀਂ ਤੈਨੂੰ ਗੁਰੂ ਭੁੱਲ ਨਾ ਜਾਵੇ, ਦੂਜੀ ਅਰਦਾਸ ਕਰੀਂ ਤੈਨੂੰ ਗੁਰੂ ਵਿਸਰ ਨਾ ਜਾਵੇ, ਤੇ ਤੀਜੀ ਅਰਦਾਸ ਕਰੀਂ ਤੈਨੂੰ ਗੁਰੂ ਸਦਾ ਯਾਦ ਆਵੇ। ਸਾਧ ਸੰਗਤ, ਇੱਕ ਹੈ ਭੁੱਲਣਾ, ਇੱਕ ਆ ਵਿਸਰਨਾ। ਭੁੱਲੀ ਹੋਈ ਗੱਲ ਚੇਤੇ ਆ ਜਾਂਦੀ ਹੈ। ਕਿਤੇ ਚੀਜ਼ ਰੱਖ ਕੇ ਭੁੱਲ ਜਾਓ, ਤੁਹਾਨੂੰ ਯਾਦ ਆ ਜਾਣੀ ਹੈ। ਭੁੱਲੀ ਹੋਈ ਗੱਲ ਚੇਤੇ ਆ ਸਕਦੀ ਹੈ, ਭੁੱਲੀ ਹੋਈ ਚੀਜ਼ ਚੇਤੇ ਆ ਸਕਦੀ ਹੈ, ਪਰ ਜਿਹੜੀ ਚੀਜ਼ ਵਿਸਰਨ ਲੱਗ ਜਾਏ ਨਾ, ਉਹ ਦੁਬਾਰਾ ਯਾਦ ਨਹੀਂ ਆਉਂਦੀ। ਇਸ ਲਈ ਅਰਦਾਸ ਕਰਨੀ, ਮਹਾਰਾਜ ਵਿਸਰਿਓ ਨਾ ਕਦੇ ਤੁਸੀਂ। ਭੁੱਲੀ ਹੋਈ ਚੀਜ਼ ਚੇਤੇ ਆ ਜਾਂਦੀ ਵੇ, ਪਾਠ ਰਹਿ ਗਿਆ। ਜੇ ਉਹ ਭੁੱਲਣ ਤੋਂ ਬਾਅਦ ਇੱਕ ਵਾਰ, ਦੋ ਵਾਰ, 10 ਵਾਰ, 20 ਵਾਰ, ਮਹੀਨਾ ਲੰਘ ਜਾਏ, ਫਿਰ ਵਿਸਰਨ ਲੱਗ ਜਾਂਦਾ। ਫਿਰ ਬਹੁਤੇ ਲੋਕ ਜਿਨ੍ਹਾਂ ਨੂੰ ਕਈ ਕਈ ਮਹੀਨੇ ਹੋ ਗਏ ਪੜ੍ਹਿਆ ਨਹੀਂ ਜਪਜੀ ਸਾਹਿਬ, ਕਦੇ ਚਿੱਤ ਚ ਆਇਆ ਹੀ ਨਹੀਂ ਮੈਂ ਪਾਠ ਨਹੀਂ ਕੀਤਾ, ਇਹਦਾ ਮਤਲਬ ਵਿਸਰਿਆ ਹੋਇਆ ਹੈ। ਇਸ ਲਈ ਮਹਾਰਾਜ ਬਚਨ ਕਹਿੰਦੇ, ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ, ਅਰਦਾਸ ਕਰੀਂ, ਕਹਿੰਦੇ ਤੇਰੇ ਘਰ ਵਿੱਚ ਪੈਸਾ, ਧਨ, ਦੌਲਤ, ਮੋਤੀਆਂ ਦੇ ਮੰਦਰ ਬਣ ਜਾਣ, ਤੂੰ ਅਮੀਰ ਹੋ ਜਾਏ, ਉਹ ਤੇਰੀ ਰਾਜ ਸਰਕਾਰਾਂ ਵਿੱਚ ਚੱਲਣ ਲੱਗ ਜਾਏ, ਤੇਰੇ ਕੋਲ ਪਾਵਰ, ਤਾਕਤ, ਸ਼ਕਤੀ ਸਭ ਕੁਝ ਆ ਜਾਏ, ਪਰ ਸਭ ਕੁਝ ਹੁੰਦਿਆਂ ਅਰਦਾਸ ਕਰੀਂ ਤੈਨੂੰ ਨਾਮ ਭੁੱਲ ਨਾ ਜਾਵੇ, ਤੈਨੂੰ ਵਿਸਰ ਨਾ ਜਾਵੇ। ਇੱਕ ਦਿਨ ਭੁੱਲਿਆ, ਅਰਦਾਸ ਕਰੀਂ ਤੈਨੂੰ ਯਾਦ ਆ ਜਾਏ, ਕਿਤੇ ਵਿਸਰ ਨਾ ਜਾਵੇ। ਵਿਸਰਿਆ ਹੋਇਆ ਦੁਬਾਰਾ ਚੇਤੇ ਨਹੀਂ ਆਉਂਦਾ। ਇਹਨੂੰ ਮਹਾਰਾਜ ਨੇ ਬਚਨ ਕਹੇ, ਮੋਤੀ ਤਾਂ ਮੰਦਰ ਉਸਰੈ। ਕਹਿੰਦੇ ਅਰਦਾਸ ਕਰੀਂ, ਮਹਾਰਾਜ ਭਾਵੇਂ ਇੰਨੀ ਅਮੀਰੀ ਦੇ ਦਿਓ ਕਿ ਮੋਤੀ ਤਾਂ ਮੰਦਰ ਉਸਰੈ, ਰਤਨੀ ਤਾਂ ਹੋਏ ਜੜਾਓ, ਇੰਨੀ ਅਮੀਰੀ ਆ ਜਾਏ। ਮੋਤੀ ਤਾਂ ਮੰਦਰ ਉਸਰੇ, ਰਤਨੀ ਤਾਂ ਹੋਏ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੇ ਚਾਓ, ਪਰ ਅਰਦਾਸ ਕਰਨੀ ਮਤ ਦੇਖ ਭੂਲਾਂ ਵਿਸਰੈ, ਤੇਰਾ ਚਿੱਤ ਨਾ ਆਵੇ ਨਾਉ। ਹੇ ਵਾਹਿਗੁਰੂ, ਮਤਾਂ ਕਿਤੇ ਮੈਂ ਭੁੱਲ ਨਾ ਜਾਵਾਂ। ਸਿੱਧ ਹੋਵਾਂ ਸਿੱਧ ਲਾਈ ਰਿੱਧ ਆਖਾਂ ਆਓ, ਗੁਪਤ ਪ੍ਰਗਟ ਹੋਏ ਵੈਸਾਂ ਲੋਕ ਰਾਖੈ ਭਾਓ, ਮਤ ਦੇਖ ਭੂਲਾਂ ਵਿਸਰੈ, ਤੇਰਾ ਚਿੱਤ ਨਾ ਆਵੇ ਨਾਉ। ਤੇ ਰਾਜ ਸਰਕਾਰਾਂ ਚ ਇੰਨੀ ਤੇਰੀ ਪਾਵਰ ਹੋਵੇ, ਸੁਲਤਾਨ ਹੋਵਾਂ, ਮੇਲ ਲਸ਼ਕਰ, ਤਖਤ ਰਾਖਾਂ ਪਾਉ, ਹੁਕਮ ਹਾਸਲ ਕਰੀ ਬੈਠਾ ਨਾਨਕਾ ਸਭ ਵਾਓ, ਪਰ ਅਰਦਾਸ ਕਰੀਂ ਮਤ ਦੇਖ ਭੂਲਾਂ ਵਿਸਰੈ, ਤੇਰਾ ਚਿੱਤ ਨਾ ਆਵੇ ਨਾਉ, ਮਤਾਂ ਕਿਤੇ ਤੈਨੂੰ ਨਾਮ ਨਾ ਭੁੱਲ ਜਾਏ ਰੱਬ ਦਾ। ਜੇ ਨਾਮ ਭੁੱਲ ਗਿਆ, ਫਿਰ ਸਭ ਕੁਝ ਹੁੰਦਿਆਂ ਘਰ ਵਿੱਚ ਦੁੱਖ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਨੇ ਜਦੋਂ ਸਰਸਾ ਨਦੀ ਪਾਰ ਕਰਨ ਦਾ ਹੁਕਮ ਦਿੱਤਾ ਨਾ, ਪਾਤਸ਼ਾਹ ਨੇ ਘੋੜਾ ਨਦੀ ਵਿੱਚ ਠੇਲ੍ਹ ਦਿੱਤਾ, ਮਗਰ ਗੁਰੂ ਦੇ ਸਿੱਖਾਂ ਨੇ ਘੋੜੇ ਠੇਲ੍ਹ ਦਿੱਤੇ, ਨਦੀ ਪਾਰ ਕਰਨ ਲੱਗੇ। ਬੜੀ ਵੱਡੀ ਭੇਟਾ ਸਰਸਾ ਨਦੀ ਨੂੰ ਭੇਂਟ ਕਰਨੀ ਪਈ। ਕੀਮਤੀ ਗ੍ਰੰਥ ਸਰਸਾ ਨਦੀ ਵਿੱਚ ਰੁੜ੍ਹ ਗਏ। ਕਈ ਸਿੱਖ ਘੋੜਿਆਂ ਸਮੇਤ ਸਰਸਾ ਦੀ ਭੇਂਟ ਚੜ੍ਹ ਗਏ। ਇਤਿਹਾਸ ਪੜ੍ਹਿਓ, ਅਨੰਦਪੁਰ ਸਾਹਿਬ ਦਾ ਕਿਲ੍ਹਾ ਜਿਹੜਾ ਰਾਤ ਛੱਡਿਆ, 490 ਦੇ ਕਰੀਬ ਸਿੱਖਾਂ ਦੀ ਗਿਣਤੀ ਵਿਦਵਾਨਾਂ ਨੇ ਲਿਖੀ ਹੈ। ਜਦੋਂ ਅਨੰਦਪੁਰ ਸਾਹਿਬ ਛੱਡਿਆ, 490 ਦੇ ਕਰੀਬ ਸਿੱਖ ਸੀ, ਪਰ ਜਦੋਂ ਸਰਸਾ ਪਾਰ ਕੀਤਾ, 150 ਸਿੱਖ ਰਹਿ ਗਿਆ। ਅਨੇਕਾਂ ਸਿੱਖ ਸਰਸਾ ਨਦੀ ਦੇ ਕੰਢੇ ਜੰਗ ਵਿੱਚ ਸ਼ਹੀਦ ਹੋ ਗਏ। ਅਨੇਕਾਂ ਸਿੱਖ ਸਰਸਾ ਦੀ ਭੇਂਟ ਚੜ੍ਹ ਗਏ। ਔਰ ਸਾਧ ਸੰਗਤ, ਸਰਸਾ ਨਦੀ ਦੇ ਕੰਢੇ ਇੰਨਾ ਵੱਡਾ ਨੁਕਸਾਨ ਹੋਇਆ, ਮਾਂ ਗੁਜਰੀ ਦੋ ਛੋਟੇ ਸਾਹਿਬਜ਼ਾਦਿਆਂ ਨੂੰ ਪੈਦਲ ਤੁਰਦਿਆਂ ਤੁਰਦਿਆਂ ਅਗਾਂਹ ਤੁਰ ਪਏ। ਉਹ ਜਗ੍ਹਾ ਤੇ ਪਹੁੰਚੇ ਜਿੱਥੇ ਅੱਜ ਗੁਰਦੁਆਰਾ ਕੁੰਮੇ ਮਾਸ਼ਕੀ ਦੀ ਛੰਨ ਬਣੀ। ਇੱਧਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਰਸਾ ਪਾਰ ਕਰ ਗਏ ਤੇ ਦੋਵੇਂ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਅਜੇ ਸਰਸਾ ਨਦੀ ਦੇ ਕੰਢੇ ਦੁਸ਼ਮਣ ਦੇ ਨਾਲ ਲੜ ਰਹੇ ਸੀ। ਇਤਿਹਾਸ ਕਹਿੰਦਾ ਹੈ, ਭਾਈ ਜੈਤਾ, ਜਿਹਨੂੰ ਬਾਬਾ ਜੀਵਨ ਸਿੰਘ ਕਹਿੰਦੇ ਨੇ, ਉਹਨਾਂ ਗੁਰੂ ਪਿਤਾ ਦਾ ਹੁਕਮ ਸੁਣ ਕੇ ਜਾ ਕੇ ਸਾਹਿਬਜ਼ਾਦਿਆਂ ਨੂੰ ਸੁਣਾਇਆ। ਕੋਲ ਜਾ ਕੇ ਘੋੜਾ ਖਿਲਾਰ ਕੇ ਜੰਗ ਵਿੱਚ ਲੜਦਿਆਂ ਲੜਦਿਆਂ ਕਿਹਾ, ਸਾਹਿਬਜ਼ਾਦਾ ਅਜੀਤ ਸਿੰਘ ਜੀ, ਤੁਹਾਡੇ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੁਕਮ ਹੈ, ਸਭ ਸਿੱਖਾਂ ਨੂੰ ਕਿਹਾ ਸਰਸਾ ਪਾਰ ਕਰ ਜਾਓ, ਤੁਸੀਂ ਵੀ ਜੰਗ ਛੱਡੋ ਤੇ ਸਰਸਾ ਪਾਰ ਕਰੋ। ਤੇ ਬਾਬਾ ਅਜੀਤ ਸਿੰਘ ਨੇ ਜਵਾਬ ਪਤਾ ਕੀ ਦਿੱਤਾ? ਕਹਿੰਦੇ, ਗੁਰੂ ਗੋਬਿੰਦ ਕਾ ਲਾਲ ਹਾਂ, ਮੈਦਾਨ ਛੱਡ ਕੇ ਪਿੱਛੇ ਨਹੀਂ ਹੋ ਸਕਦਾ, ਇਹ ਜਗ੍ਹਾ ਤੇ ਸ਼ਹਾਦਤ ਦਾ ਜਾਮ ਪੀ ਜਾਵਾਂਗਾ, ਪਰ ਬਾਬਾ ਜੀ ਜੰਗ ਛੱਡ ਕੇ ਨਹੀਂ ਜਾਵਾਂਗਾ। ਜਦੋਂ ਬਾਬਾ ਜੀਵਨ ਸਿੰਘ ਜੀ ਨੇ ਵੇਖਿਆ ਕਿ ਸਾਹਿਬਜ਼ਾਦਾ ਅਜੀਤ ਸਿੰਘ ਬੜੇ ਰੋਹ ਵਿੱਚ ਆ ਗਏ ਨੇ, ਕਿਤੇ ਸਰਸਾ ਨਦੀ ਦੇ ਕੰਢੇ ਸ਼ਹੀਦ ਨਾ ਹੋ ਜਾਣ, ਬਰਾਬਰ ਘੋੜਾ ਠਾਲ ਕੇ ਇੱਕ ਗੱਲ ਬਾਬਾ ਜੀਵਨ ਸਿੰਘ ਜੀ ਨੇ ਕਹੀ। ਕਹਿੰਦੇ ਸਾਹਿਬਜ਼ਾਦਾ ਅਜੀਤ ਸਿੰਘ ਨੂੰ, ਅਜੀਤ ਸਿੰਘ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੁਕਮ ਹੈ ਸਰਸਾ ਪਾਰ ਕਰੋ, ਤੇ ਰਹੀ ਗੱਲ ਜੰਗ ਛੱਡਣ ਦੀ, ਤੇਰੀ ਜਗ੍ਹਾ ਤੇ ਮੈਂ ਖਿਲਾਰਨਾ ਹੈ। ਆਪਣੇ ਵੱਲੋਂ ਉੱਚੀ ਆਵਾਜ਼ ਵਿੱਚ ਕਿਹਾ, ਘਰ ਦਾ ਵੱਡਾ ਹੋਣ ਦੇ ਨਾਤੇ ਮੈਂ ਤੈਨੂੰ ਵੱਡਾ ਹੋਣ ਦੇ ਨਾਤੇ ਹੁਕਮ ਕਰਨਾ ਹੈ, ਜੰਗ ਛੱਡ ਕੇ ਸਰਸਾ ਪਾਰ ਕਰੋ। ਜਦੋਂ ਰੋਹ ਨਾਲ ਕਿਹਾ ਨਾ, ਘਰ ਦਾ ਵੱਡਾ ਹੋਣ ਦੇ ਨਾਤੇ ਮੈਂ ਹੁਕਮ ਕਰਨਾ ਹੈ, ਜੰਗ ਛੱਡ ਕੇ ਸਰਸਾ ਪਾਰ ਕਰੋ, ਸਾਹਿਬਜ਼ਾਦਾ ਅਜੀਤ ਸਿੰਘ ਜੀ ਦੁਬਾਰਾ ਮੋਹਰੇ ਬੋਲੇ ਨਹੀਂ। ਦੋਵੇਂ ਸਾਹਿਬਜ਼ਾਦੇ ਲੜਦਿਆਂ ਲੜਦਿਆਂ ਘੋੜਾ ਪਿਛਾਂਹ ਹਟਾਉਣ ਲੱਗੇ, ਪਿਛਲ ਖੁਰੀਆਂ ਲੜਦਿਆਂ ਸਰਸਾ ਨਦੀ ਪਾਰ ਕੀਤੀ ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਜਾ ਮਿਲੇ। ਸਾਧ ਸੰਗਤ, ਗਿਆਨੀ ਸੋਹਣ ਸਿੰਘ ਸੀਤਲ ਸਾਹਿਬ ਨੇ ਲਿਖਿਆ ਕਿ ਬਾਬਾ ਜੀਵਨ ਸਿੰਘ ਦਾ ਐਸਾ ਕੀ ਹੈ ਵੀ ਇੰਨੀ ਗੱਲ ਕਹੀ ਤੇ ਸਾਹਿਬਜ਼ਾਦਾ ਮੋਹਰਿਓਂ ਬੋਲੇ ਨਹੀਂ।
ਭਾਈ ਜੈਤਾ ਬਾਬਾ ਜੀਵਨ ਸਿੰਘ ਕੌਣ ਹੈ, ਜਿਹਦੇ ਇੱਕ ਵਾਰ ਕਹਿਣ ਉੱਤੇ ਸਾਹਿਬਜ਼ਾਦਾ ਅਜੀਤ ਸਿੰਘ ਮੋਹਰੇ ਨਹੀਂ ਬੋਲੇ? ਪਤਾ ਕਿਉਂ? ਬਾਬੇ ਜੈਤੇ ਦੀ ਕੁਰਬਾਨੀ ਬਹੁਤ ਹੈ। ਭਾਈ ਜੀਵਨ ਸਿੰਘ ਦੀ ਦਲੇਰੀ ਕੁਰਬਾਨੀ ਬਹੁਤ ਵੱਡੀ ਹੈ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਦਿੱਲੀ ਤੋਂ ਭਾਈ ਜੈਤਾ ਲੈ ਕੇ ਆਏ। ਸੀਨੇ ਨਾਲ ਸੀਸ ਲਾ ਕੇ ਜਦੋਂ ਸ਼੍ਰੀ ਅਨੰਦਪੁਰ ਸਾਹਿਬ ਲਿਆਂਦਾ ਨਾ, ਉਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜਦੋਂ ਚੰਦਨ ਦੀ ਚਿਖਾ ਬਣਾ ਕੇ ਅਨੰਦਪੁਰ ਸਾਹਿਬ ਸੀਸ ਦਾ ਸੰਸਕਾਰ ਕਰਨ ਲੱਗੇ। ਅੱਜ ਜਿਹੜਾ ਗੁਰਦੁਆਰਾ ਸੀਸਗੰਜ ਸਾਹਿਬ ਅਨੰਦਪੁਰ ਸਾਹਿਬ ਬਣਿਆ, ਜਦੋਂ ਚਿਖਾ ਸੰਸਕਾਰ ਕਰਨ ਲੱਗੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਦਾ, ਉਦੋਂ ਗੁਰੂ ਗੋਬਿੰਦ ਰਾਏ ਮਹਾਰਾਜ ਦੀ ਉਮਰ 9 ਸਾਲ ਦੀ ਹੈ। ਸਿੱਖ ਇਕੱਠੇ ਹੋਏ, ਚਿਖਾ ਚਿਣੀ ਗਈ, ਸੀਸ ਰੱਖਿਆ ਗਿਆ। ਬਲਦੀ ਹੋਈ ਲੱਕੜ ਗੁਰੂ ਗੋਬਿੰਦ ਰਾਏ ਮਹਾਰਾਜ ਦੇ ਹੱਥ ਵਿੱਚ ਦਿੱਤੀ ਕਿ ਪਿਤਾ ਦੀ ਚਿਖਾ ਨੂੰ ਅੱਗ ਦਿਓ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸ ਦੀ ਚਿਖਾ ਨੂੰ ਅੱਗ ਨਹੀਂ ਦਿੱਤੀ। ਗੁਰੂ ਗੋਬਿੰਦ ਸਿੰਘ ਮਹਾਰਾਜ ਸਾਰੀ ਸੰਗਤ ਵੱਲ, ਸਿੱਖਾਂ ਵੱਲ ਵੇਖਣ ਲੱਗ ਪਏ। ਇੱਕ ਦੋ ਸਿੱਖਾਂ ਨੇ ਅੱਗੇ ਹੋ ਕੇ ਕਿਹਾ, ਮਹਾਰਾਜ, ਸਭ ਵੱਲ ਵੇਖਦੇ ਹੋ, ਕੀ ਗੱਲ, ਕਿਸੇ ਨੂੰ ਬੁਲਾਉਣਾ ਹੈ? ਕਲਗੀਧਰ ਪਾਤਸ਼ਾਹ ਨੇ ਕਿਹਾ, ਜਿਹੜਾ ਸੀਸ ਲੈ ਕੇ ਆਇਆ ਉਹ ਨਜ਼ਰ ਨਹੀਂ ਆਉਂਦਾ, ਉਹ ਕਿੱਥੇ ਹੈ? ਸਭ ਤੋਂ ਪਿੱਛੇ ਭਾਈ ਜੈਤਾ ਅੱਖਾਂ ਭਰ ਕੇ ਰੋ ਰਹੇ ਨੇ। ਚਿੱਤ ਵਿੱਚੋਂ ਅਰਦਾਸ ਨਿਕਲ ਰਹੀ ਹੈ, ਹੇ ਗੁਰੂ ਤੇਗ ਬਹਾਦਰ ਸਾਹਿਬ, ਦਿੱਲੀਓਂ ਤੁਹਾਡਾ ਸੀਸ ਲਿਆਂਦਾ ਹੈ। ਕਈ ਵਾਰ ਮੈਨੂੰ ਸੀਸ ਕਿਸੇ ਜਗ੍ਹਾ ਤੇ ਰੱਖ ਕੇ ਬਹਿਣਾ ਪਿਆ, ਕਈ ਵਾਰ ਮੈਨੂੰ ਸੀਸ ਕਿਸੇ ਜਗ੍ਹਾ ਤੇ ਰੱਖ ਕੇ ਮੂੰਹ ਧੋਣਾ ਪਿਆ, ਕਈ ਵਾਰ ਕਿਸੇ ਜਗ੍ਹਾ ਤੇ ਸੀਸ ਰੱਖ ਕੇ ਮੈਨੂੰ ਜਲ ਛਕਣਾ ਪਿਆ। ਮੈਂ ਤੁਹਾਡੇ ਸੀਸ ਦਾ ਖਬਰਿਆ ਸਤਿਕਾਰ ਕਰ ਸਕਿਆ ਕਿ ਨਹੀਂ? ਗੁਰੂ ਤੇਗ ਬਹਾਦਰ ਸਾਹਿਬ, ਤੁਹਾਡੇ ਸੀਸ ਦੀ ਸੇਵਾ ਕਰਦਿਆਂ ਜੇ ਮੇਰੇ ਤੋਂ ਭੁੱਲ ਹੋਈ, ਮੈਨੂੰ ਮਾਫ ਕਰ ਦਿਓ। ਅੱਖਾਂ ਭਰ ਕੇ ਰੋਂਦਾ ਭਾਈ ਜੈਤਾ, ਸਿੱਖ ਨੇ ਕੋਲ ਜਾ ਕੇ ਕਿਹਾ, ਤੈਨੂੰ ਗੁਰੂ ਗੋਬਿੰਦ ਰਾਏ ਮਹਾਰਾਜ ਬੁਲਾ ਰਹੇ ਨੇ। ਅੱਖਾਂ ਲਾਲ ਪੂੰਝੀਆਂ ਹੰਝੂਆਂ ਵਾਲੀਆਂ, ਰੋਜ਼ ਹੰਝੂ ਪੂੰਝਦਿਆਂ ਚਿਖਾ ਕੋਲ ਗਏ ਤੇ ਚਿਖਾ ਕੋਲ ਖਿਲਾਰ ਕੇ ਗੁਰੂ ਗੋਬਿੰਦ ਰਾਏ ਮਹਾਰਾਜ ਜੀ ਨੇ ਬਚਨ ਕਿਹਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ, ਕਹਿੰਦੇ, ਭਾਈ ਜੈਤਾ, ਤੂੰ ਪੁੱਤਰ ਹੋਣ ਦਾ ਫਰਜ਼ ਨਿਭਾਇਆ, ਪਿਓ ਦੀ ਪੱਗ ਦੀ ਇੱਜ਼ਤ ਰੱਖਣੀ ਪੁੱਤ ਦਾ ਫਰਜ਼ ਹੈ। ਉਹ ਦਿੱਲੀ ਤੋਂ ਤੂੰ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲਿਆ ਕੇ ਸੁਪੁੱਤਰ ਹੋਣ ਦਾ ਫਰਜ਼ ਨਿਭਾਇਆ। ਅੱਜ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਦਾ ਵੱਡਾ ਪੁੱਤਰ ਹੋਣ ਦਾ ਤੈਨੂੰ ਮਾਣ ਦਿੰਨੇ ਆਂ। ਅਸੀਂ ਛੋਟੇ ਹੋਏ ਤੇ ਵੱਡਾ ਪੁੱਤਰ ਚਿਖਾ ਨੂੰ ਅੱਗ ਦੇਣ ਦਾ ਅਧਿਕਾਰੀ ਹੁੰਦਾ ਹੈ। ਆ ਲੈ ਫੜ ਬਲਦੀ ਹੋਈ ਲੱਕੜ, ਗੁਰੂ ਤੇਗ ਬਹਾਦਰ ਸਾਹਿਬ ਪਿਤਾ ਦੇ ਸੀਸ ਦੀ ਚਿਖਾ ਨੂੰ ਅੱਗ ਤੂੰ ਦੇਣੀ ਹੈ।
ਸਾਧ ਸੰਗਤ, ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸ ਦੀ ਚਿਖਾ ਨੂੰ ਅੱਗ ਭਾਈ ਜੈਤਾ ਸਾਹਿਬ ਤੋਂ ਦਵਾਈ ਗੁਰੂ ਗੋਬਿੰਦ ਸਿੰਘ ਮਹਾਰਾਜ। ਔਰ ਜਦੋਂ ਚਿਖਾ ਨੂੰ ਅੱਗ ਦਿੱਤੀ, ਚਿਖਾ ਦੇ ਕੋਲ ਖਿਲਾਰ ਕੇ ਕਿਹਾ, ਰੰਗਰੇਟੇ ਗੁਰੂ ਕੇ ਬੇਟੇ, ਤੂੰ ਗੁਰੂ ਦਾ ਬੇਟਾ ਹੈ। ਤੇ ਉਦਣ ਕੋਲ ਖਿਲਾਰ ਕੇ ਕਿਹਾ, ਅੱਜ ਤੋਂ ਬਾਅਦ ਤੂੰ ਮੇਰੇ ਪਰਿਵਾਰ ਦਾ ਵੱਡਾ ਭਾਈ ਜੈਤਾ, ਮੇਰੇ ਪਰਿਵਾਰ ਉੱਤੇ ਤੇਰਾ ਹੁਕਮ ਚੱਲੇਗਾ, ਮੇਰੇ ਪਰਿਵਾਰ ਦਾ ਕੋਈ ਮੈਂਬਰ ਕਦੇ ਤੇਰੇ ਹੁਕਮ ਨੂੰ ਨਹੀਂ ਟਾਲੇਗਾ। ਤੇ ਸਾਧ ਸੰਗਤ, ਇਹ ਪਰਿਵਾਰ ਵਿੱਚ ਮਾਣ ਹੁੰਦਾ ਸੀ। ਤੁਸੀਂ ਬਜ਼ੁਰਗ ਬੈਠੇ ਹੋ, ਮੈਂ ਵੀ ਵੇਖਿਆ, ਜੇ ਪਰਿਵਾਰ ਦਾ ਵੱਡਾ ਕੋਈ ਹੁਕਮ ਕਰਦਾ, 13 ਜੀ ਭਾਵੇਂ ਪਰਿਵਾਰ ਵਿੱਚ ਹੋਣ, 14, ਕਿਸੇ ਦਾ ਇਹ ਅੰਦਰ ਐ ਨਹੀਂ ਸੀ ਵੀ ਉਹਦੇ ਗੱਲ ਨੂੰ ਟਾਲ ਦੇਵੇ। ਵੱਡਿਆਂ ਦਾ ਮਾਣ ਹੁੰਦਾ ਸੀ। ਔਰ ਦਸਮ ਪਾਤਸ਼ਾਹ ਨੇ ਬਚਨ ਕਹੇ, ਭਾਈ ਜੈਤਾ, ਤੇਰਾ ਹੁਕਮ ਚੱਲੇਗਾ ਮੇਰੇ ਪਰਿਵਾਰ ਤੇ। ਅੱਜ ਸਰਸਾ ਨਦੀ ਦੇ ਕੰਢੇ ਹੁਕਮ ਚੱਲਿਆ, ਸਾਹਿਬਜ਼ਾਦਿਆਂ ਨੂੰ ਸਰਸਾ ਨਦੀ ਪਾਰ ਕਰਨੀ ਪਈ। ਜਦੋਂ ਸਰਸਾ ਪਾਰ ਕੀਤੀ ਨਾ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬਜ਼ਾਦਿਆਂ ਸਮੇਤ ਇੱਕ ਪਾਸੇ ਨਿਕਲੇ ਔਰ ਉੱਥੋਂ ਕੋਈ ਅੱਧਾ ਮੀਲ ਦੀ ਵਿੱਥ ਉੱਤੇ ਬਿਲਕੁਲ ਰੋਪੜ ਦੇ ਸਾਹਮਣੇ ਭਾਈ ਬਚਿੱਤਰ ਸਿੰਘ ਦੇ ਨਾਲ 100 ਦੇ ਕਰੀਬ ਸਿੱਖ ਸਰਸਾ ਨਦੀ ਪਾਰ ਕਰ ਗਏ। ਇਤਿਹਾਸ ਕਹਿੰਦਾ ਹੈ, ਸਾਹਮਣਿਓਂ ਰੋਪੜ ਦੇ ਰੰਗੜਾਂ ਨੇ ਹੱਲਾ ਬੋਲ ਦਿੱਤਾ। ਰੋਪੜ, ਘਨੌਲੀ ਤੇ ਚਨੌਲੀ ਦੇ ਜਿੰਨੇ ਪਹਾੜੀ ਮੁਸਲਮਾਨ ਸੀ, ਰੰਗੜਾਂ ਨੇ ਇਕੱਠੇ ਹੋ ਕੇ ਹੱਲਾ ਬੋਲਿਆ ਔਰ ਘਮਸਾਨ ਦੀ ਜੰਗ ਸਰਸਾ ਪਾਰ ਕਰਕੇ ਰੋਪੜ ਵੱਲ ਦੇ ਪਾਸੇ ਹੋਈ। ਉਸ ਜਗ੍ਹਾ ਉੱਤੇ ਭਾਈ ਬਚਿੱਤਰ ਸਿੰਘ ਦਾ ਪੂਰਾ ਜਥਾ, 100 ਦੇ ਕਰੀਬ ਸਿੱਖ ਜਿਹੜੇ ਸਨ, ਉਹ ਸ਼ਹਾਦਤ ਦਾ ਜਾਮ ਪੀ ਗਏ, ਪਰ ਸਾਹਮਣੇ ਉਹਨੀਂ ਰੰਗੜ ਮੁਸਲਮਾਨਾਂ ਦੀਆਂ ਲੋਥਾਂ ਦੇ ਢੇਰ ਲਾ ਦਿੱਤੇ। ਉਹ ਜੰਗ ਜਿੱਤੀ ਗਈ। ਇੰਨੇ ਨੂੰ ਪਿੱਛੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਵੱਡੇ ਸਾਹਿਬਜ਼ਾਦੇ ਤੇ ਗੁਰੂ ਦੇ ਨਾਲ ਅਨੇਕਾਂ ਸਿੱਖ ਜਦੋਂ ਸਰਸਾ ਪਾਰ ਕਰਕੇ ਲੰਘੇ, ਸਿੱਖਾਂ ਦੀ ਸ਼ਹਾਦਤ ਵਾਲੀ ਜਗ੍ਹਾ ਵੇਖੀ। ਪਾਤਸ਼ਾਹ ਨੇ ਬਚਨ ਕਹੇ, ਵੇਖੋ ਭਾਈ, ਕੋਈ ਸਿੱਖ ਜਿਉਂਦਾ ਹੈ? ਤੇ ਸਾਧ ਸੰਗਤ, ਅਨੇਕਾਂ ਲੋਥਾਂ ਮੁਸਲਮਾਨ ਰੰਗੜਾਂ ਦੀਆਂ ਪਈਆਂ ਨੇ, ਗੁਰੂ ਦੇ ਸਿੱਖਾਂ ਦੀਆਂ ਸ਼ਹਾਦਤ ਦੀਆਂ ਲਾਸ਼ਾਂ ਪਈਆਂ ਨੇ। ਇੱਕ ਸਿੱਖ ਉਹਨਾਂ ਵਿੱਚ ਨਜ਼ਰ ਪਿਆ ਜਿਹਦੇ ਸਾਹ ਚੱਲਦੇ ਨੇ, ਸਰੀਰ ਤੋਂ ਉੱਠਿਆ ਨਹੀਂ ਜਾ ਰਿਹਾ, ਇੰਨੇ ਫੱਟ ਲੱਗੇ ਨੇ ਕਿ ਰੱਤ ਨਿਚੜ ਗਈ ਹੈ। ਇਹ ਪਤਾ ਕੌਣ ਹੈ? ਇਹ ਭਾਈ ਮਨੀ ਸਿੰਘ ਦਾ ਛੋਟਾ ਸੁਪੁੱਤਰ ਭਾਈ ਬਚਿੱਤਰ ਸਿੰਘ।